ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਕੀਮਾ ਗੋਭੀ ਮਟਰ ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਟੇਸਟੀ ਕੀਮਾ ਗੋਭੀ ਮਟਰ ਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਇੱਥੇ ਸਭ ਤੋਂ ਪਹਿਲਾਂ ਮੈਂ ਪੰਜ ਸੌ ਗ੍ਰਾਮ ਗੋਭੀ ਲੈ ਲਿੱਤੀ ਹੈ। ਇਸ ਨੂੰ ਮੋਟਾ-ਮੋਟਾ ਜਿਹਾ ਕੱਟ ਲਿਆ ਕਿਉਂਕਿ ਆਪਾਂ ਇਸ ਨੂੰ ਚੌਪ ਕਰਨਾ ਹੈ। ਇਸ ਨੂੰ ਮੈਂ ਧੋ ਕੇ ਰੱਖ ਲਿੱਤਾ ਹੈ ਤੇ ਚੌਪਰ ਦੇ ਵਿੱਚ ਚੌਪ ਕਰਾਂਗੇ। ਨਾਲ ਹੀ ਇੱਕ ਕਟੋਰੀ ਇੱਥੇ ਮੈਂ ਤਾਜ਼ੇ ਮਟਰ ਲੈ ਲਿੱਤੇ ਨੇ। ਤੇ ਹੁਣ ਕੜਾਈ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਕੜਛੀ ਸਰ੍ਹੋਂ ਦਾ ਤੇਲ ਪਾਵਾਂਗੇ। ਇਹ ਤਕਰੀਬਨ ਤਿੰਨ ਵੱਡੇ ਚਮਚ ਸਰ੍ਹੋਂ ਦਾ ਤੇਲ ਹੈਗਾ ਤੇ ਇਸ ਨੂੰ ਮੀਡੀਅਮ ਫਲੇਮ ਦੇ ਉੱਪਰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇ ਜਿਵੇਂ ਹੀ ਤੇਲ ਗਰਮ ਹੋ ਜਾਏਗਾ, ਇਸ ਦੇ ਵਿੱਚ ਪਾ ਰਹੀ ਹਾਂ ਮੈਂ ਇੱਕ ਚਮਚ ਭਰ ਕੇ ਜੀਰਾ। ਤੇ ਜੀਰੇ ਨੂੰ ਆਪਾਂ ਮੀਡੀਅਮ ਫਲੇਮ ਦੇ ਉੱਪਰ ਹੀ ਤੜਕਣ ਦੇਣਾ ਹੈ ਤੇ ਅੱਧਾ ਕੁ ਮਿੰਟ ਹੀ ਲੱਗਣਾ, ਜਿਹੜਾ ਜੀਰਾ ਹੈਗਾ ਬਹੁਤ ਵਧੀਆ ਤਰੀਕੇ ਦੇ ਨਾਲ ਤੜਕ ਜਾਣਾ ਹੈ। ਤੇ ਜੀਰਾ ਇੱਥੇ ਤੜਕਿਆ ਗਿਆ ਹੈ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਬਰੀਕ ਬਰੀਕ ਕੱਟੇ ਹੋਏ। ਇਹ ਪਿਆਜ਼ ਮੈਂ ਪਹਿਲਾਂ ਹੀ ਕੱਟ ਕੇ ਰੱਖ ਲਿੱਤੇ ਹੋਏ ਸੀ ਤੇ ਪਿਆਜ਼ ਹੁਣ ਮੈਂ ਇਸ ਦੇ ਵਿੱਚ ਪਾ ਰਹੀ ਹਾਂ। ਪਿਆਜ਼ਾਂ ਦੇ ਨਾਲ ਹੀ ਹੁਣ ਇੱਥੇ ਪਾਵਾਂਗੀ ਮੈਂ ਡੇਢ ਚਮਚ ਲਸਣ ਅਦਰਕ ਦੀ ਪੇਸਟ। ਤੁਸੀਂ ਇਸ ਨੂੰ ਦਰਦਰਾ ਜਿਹਾ ਕੁੱਟ ਕੇ ਵੀ ਪਾ ਸਕਦੇ ਹੋ, ਬਹੁਤ ਬਰੀਕ ਪੇਸਟ ਬਣਾ ਕੇ ਵੀ ਪਾ ਸਕਦੇ ਹੋ। ਤੇ ਮੈਂ ਇਸ ਨੂੰ ਹਲਕਾ ਜਿਹਾ ਦਰਦਰਾ ਰੱਖਿਆ, ਇਹ ਵੀ ਇਸ ਦੇ ਨਾਲ ਹੀ ਪਾ ਦੇਣੀ ਹੈ। ਤੇ ਹੁਣ ਦੋਨੋਂ ਚੀਜ਼ਾਂ ਨੂੰ ਆਪਾਂ ਲਾਈਟ ਬਰਾਊਨ ਹੋਣ ਤੱਕ ਭੁੰਨ ਲੈਣਾ ਹੈ ਤੇ ਇਹਨਾਂ ਨੂੰ ਲਗਾਤਾਰ ਹਿਲਾਉਂਦੇ ਹੋਏ ਭੁੰਨਣਾ ਹੈ, ਕਿਉਂਕਿ ਜਿਹੜੀ ਲਸਣ ਅਦਰਕ ਦੀ ਪੇਸਟ ਹੁੰਦੀ ਹੈ ਨਾ, ਇਹ ਬੜੀ ਜਲਦੀ ਹੀ ਬਰਤਨ ਦੇ ਨਾਲ ਲੱਗਣੀ ਸ਼ੁਰੂ ਹੋ ਜਾਂਦੀ ਹੈ। ਤੇ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਆਪਾਂ ਭੁੰਨੀ ਜਾਣਾ ਹੈ। ਤੇ ਇਸ ਨੂੰ ਭੁੰਨਦੇ ਹੋਏ ਮੈਨੂੰ ਦੋ ਤਿੰਨ ਮਿੰਟ ਹੋ ਗਏ ਹੋਏ ਨੇ, ਦੋ ਕੁ ਮਿੰਟ ਹੀ ਹੋਰ ਲੱਗੇ ਨੇ। ਤੇ ਦੇਖੋ, ਜਿਹੜਾ ਪਿਆਜ਼ ਤੇ ਲਸਣ ਅਦਰਕ ਹੈਗਾ ਬਹੁਤ ਵਧੀਆ ਤਰੀਕੇ ਦੇ ਨਾਲ ਬਰਾਊਨ ਹੋ ਗਿਆ ਹੋਇਆ। ਤੇ ਹੁਣ ਇਸ ਦੇ ਵਿੱਚ ਮੈਂ ਪਾ ਰਹੀ ਹਾਂ ਦੋ ਟਮਾਟਰ ਬਰੀਕ ਕੱਟੇ ਹੋਏ ਤੇ ਨਾਲ ਹੀ ਤਿੰਨ ਤੋਂ ਚਾਰ ਹਰੀਆਂ ਮਿਰਚਾਂ। ਜੇ ਤੁਸੀਂ ਜ਼ਿਆਦਾ ਸਪਾਈਸੀ ਸਬਜ਼ੀ ਖਾਣੀ ਹੈ ਤਾਂ ਹਰੀਆਂ ਮਿਰਚਾਂ ਦੀ ਜਿਹੜੀ ਮਾਤਰਾ ਹੈਗੀ ਹੈ ਹੋਰ ਵਧਾ ਸਕਦੇ ਹੋ। ਤੇ ਹੁਣ ਇੱਕ ਵਾਰੀ ਇਸ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਮਿੰਟ ਤੱਕ ਮਿਕਸ ਕਰ ਲਾਂਗੇ। ਮਿਕਸ ਕਰਦੇ ਹੋਏ ਇਸ ਨੂੰ ਭੁੰਨ ਲੈਣਾ ਇੱਕ ਮਿੰਟ ਤੱਕ। ਤੇ ਮੈਨੂੰ ਇੱਥੇ ਇੱਕ ਮਿੰਟ ਹੋ ਗਿਆ ਹੋਇਆ। ਇਸ ਦੇ ਵਿੱਚ ਹੁਣ ਪਾਵਾਂਗੇ ਆਪਾਂ ਮਸਾਲੇ। ਮੈਂ ਇੱਥੇ ਅੱਧਾ ਚਮਚ ਹਲਦੀ ਪਾਊਡਰ ਦਾ ਪਾ ਰਹੀ ਹਾਂ, ਨਾਲ ਹੀ ਰੰਗਤ ਦੇ ਵਾਸਤੇ ਇੱਥੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾਇਆ ਤੇ ਮੈਂ ਇੱਥੇ ਅੱਧਾ ਚਮਚ ਨਮਕ ਦਾ ਵੀ ਪਾ ਰਹੀ ਹਾਂ। ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਤੇ ਹੁਣ ਇਸ ਦੇ ਵਿੱਚ ਮੈਂ ਪਾ ਰਹੀ ਹਾਂ ਇੱਕ ਚਮਚ ਸੁੱਕੇ ਧਨੀਏ ਦਾ ਪਾਊਡਰ। ਇਹ ਮੈਂ ਫਲੇਵਰ ਦੇ ਵਾਸਤੇ ਪਾਇਆ, ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਮਿੰਟ ਤੱਕ ਚੰਗੀ ਤਰ੍ਹਾਂ ਪਹਿਲਾਂ ਭੁੰਨ ਲੈਣਾ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਭੁੰਨਦੇ ਹੋਏ ਇੱਥੇ ਮੈਨੂੰ ਦੇਖੋ ਤਕਰੀਬਨ ਇੱਕ ਮਿੰਟ ਹੋ ਗਿਆ ਹੋਇਆ।
ਤੇ ਹੁਣ ਇਸ ਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਐਡ ਕਰਾਂਗੇ। ਤਕਰੀਬਨ ਪੰਜ ਛੇ ਚਮਚ ਜਿਹੜੇ ਹੈਗੇ ਨੇ ਮੈਂ ਪਾਣੀ ਦੇ ਇੱਥੇ ਐਡ ਕਰਾਂਗੀ। ਪਾਣੀ ਇਸ ਲਈ ਆਪਾਂ ਐਡ ਕਰਨਾ ਤਾਂ ਜੋ ਜਿਹੜੇ ਟਮਾਟਰ ਹੈਗੇ ਨੇ ਉਹ ਜਲਦੀ ਨਾਲ ਗਲ ਜਾਣ। ਮੈਂ ਪੰਜ ਛੇ ਚਮਚ ਜਿਹੜੇ ਪਾਣੀ ਦੇ ਹੈਗੇ ਨੇ ਇੱਥੇ ਪਾ ਦਿੱਤਾ ਹੈ। ਤੇ ਥੋੜੀ ਦੇਰ ਹੀ ਲੱਗੀ, ਦੇਖੋ ਜਿਹੜੇ ਟਮਾਟਰ ਹੈਗੇ ਨੇ ਗਲਨੇ ਸ਼ੁਰੂ ਹੋ ਗਏ ਹੋਏ ਨੇ। ਬਸ ਅੱਧਾ ਕੁ ਮਿੰਟ ਹੋਰ ਲੱਗਣਾ, ਟਮਾਟਰ ਬਹੁਤ ਵਧੀਆ ਤਰੀਕੇ ਦੇ ਨਾਲ ਗਲ ਜਾਣੇ ਨੇ। ਤੇ ਤੁਸੀਂ ਦੇਖੋ ਇੱਥੇ ਟਮਾਟਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗਲ ਚੁੱਕੇ ਹੋਏ ਨੇ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ, ਪਰੌਂਠੇ ਹੋਣ ਜਾਂ ਫੁਲਕੇ, ਬਹੁਤ ਹੀ ਸਵਾਦ ਲੱਗਦੀ ਹੈ ਉਹਨਾਂ ਨਾਲ। ਤੇ ਹੁਣ ਇਸ ਦੇ ਵਿੱਚ ਮੈਂ ਹਰੇ ਮਟਰ ਪਾ ਦਿੱਤੇ ਨੇ ਤੇ ਤਕਰੀਬਨ ਇੱਕ ਮਿੰਟ ਤੱਕ ਆਪਾਂ ਮਟਰ ਨੂੰ ਮਸਾਲੇ ਦੇ ਨਾਲ ਭੁੰਨ ਲੈਣਾ। ਤੇ ਤੁਸੀਂ ਦੇਖੋ ਇੱਥੇ ਲਗਾਤਾਰ ਭੁੰਨਦੇ ਹੋਏ ਮੈਨੂੰ ਇੱਕ ਮਿੰਟ ਹੋ ਚੁੱਕਾ ਹੋਇਆ। ਜਿਹੜੇ ਮਟਰ ਹੈਗੇ ਨੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਭੁੰਨੇ ਗਏ ਹੋਏ ਨੇ। ਆਪਾਂ ਗੋਭੀ ਹਜੇ ਇਸ ਦੇ ਵਿੱਚ ਐਡ ਨਹੀਂ ਕਰਨੀ, ਕਿਉਂਕਿ ਗੋਭੀ ਚੌਪ ਕੀਤੀ ਹੋਈ ਹੈ, ਉਹ ਬਹੁਤ ਜ਼ਿਆਦਾ ਜਲਦੀ ਪੱਕ ਜਾਣੀ ਹੈ। ਇਸ ਲਈ ਗੋਭੀ ਨੂੰ ਟਾਈਮ ਨਹੀਂ ਲੱਗਣਾ, ਮਟਰ ਨੂੰ ਥੋੜਾ ਜਿਹਾ ਟਾਈਮ ਲੱਗੇਗਾ। ਇਸ ਲਈ ਆਪਾਂ ਇੱਕ ਮਿੰਟ ਤੱਕ ਜਿਹੜੇ ਮਟਰ ਹੈਗੇ ਨੇ ਇੱਥੇ ਪਕਾ ਲਿੱਤੇ ਹੋਏ ਨੇ। ਤੇ ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਅੱਧਾ ਗਲਾਸ ਪਾਣੀ ਦਾ। ਤੇ ਅੱਧਾ ਗਲਾਸ ਪਾਣੀ ਦਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮੈਂ ਹਿਲਾ ਲਿੱਤਾ। ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਇਸ ਨੂੰ ਆਪਾਂ ਢੱਕਣ ਦੇ ਕੇ ਪੰਜ ਕੁ ਮਿੰਟ ਤੱਕ ਲੋ ਫਲੇਮ ਦੇ ਉੱਪਰ ਪਕਾ ਲਵਾਂਗੇ, ਤਾਂ ਜੋ ਜਿਹੜੇ ਮਟਰ ਹੈਗੇ ਨੇ ਉਹ ਸੱਤਰ ਤੋਂ ਅੱਸੀ ਪਰਸੈਂਟ ਤੱਕ ਗਲ ਜਾਣ। ਤੇ ਲੋ ਫਲੇਮ ਤੇ ਪਕਾਉਂਦੇ ਹੋਏ ਮੈਨੂੰ ਪੰਜ ਮਿੰਟ ਹੋ ਗਏ ਹੋਏ ਨੇ ਤੇ ਮਟਰ ਜਿਹੜੇ ਹੈਗੇ ਨੇ ਕਾਫੀ ਜ਼ਿਆਦਾ ਇੱਥੇ ਪੱਕ ਚੁੱਕੇ ਹੋਏ ਨੇ। ਤੇ ਹੁਣ ਇਸ ਤੋਂ ਬਾਅਦ ਇਸ ਦੇ ਵਿੱਚ ਆਪਾਂ ਗੋਭੀ ਜਿਹੜੀ ਚੌਪ ਕਰਕੇ ਰੱਖੀ ਹੋਈ ਹੈ ਉਹ ਪਾ ਦੇਵਾਂਗੇ। ਤੇ ਤੁਸੀਂ ਦੇਖੋ ਗੋਭੀ ਜਿਹੜੀ ਚੌਪ ਕਰਕੇ ਰੱਖੀ ਹੈ ਉਹ ਮੈਂ ਇਸ ਦੇ ਵਿੱਚ ਪਾ ਦਿੱਤੀ ਏ। ਮੈਂ ਹੁਣ ਇਸ ਦੇ ਵਿੱਚ ਪਾਣੀ ਬਿਲਕੁਲ ਵੀ ਐਡ ਨਹੀਂ ਕਰਾਂਗੀ, ਕਿਉਂਕਿ ਕਈ ਵਾਰੀ ਐਦਾਂ ਹੁੰਦਾ ਕਿ ਜਿਹੜੀ ਗੋਭੀ ਹੁੰਦੀ ਉਹ ਪਾਣੀ ਛੱਡ ਦਿੰਦੀ ਏ। ਜੇ ਤੁਹਾਨੂੰ ਲੱਗੇ ਕਿ ਗੋਭੀ ਨੇ ਪਾਣੀ ਨਹੀਂ ਛੱਡਿਆ ਤਾਂ ਤੁਸੀਂ ਫਿਰ ਅੱਧਾ ਗਲਾਸ ਪਾਣੀ ਦਾ ਹੋਰ ਇਸ ਦੇ ਵਿੱਚ ਐਡ ਕਰ ਲੈਣਾ। ਪਰ ਜਿਹੜੀ ਗੋਭੀ ਇਹ ਮੈਂ ਬਣਾਈ ਸੀ ਇਸਨੇ ਥੋੜਾ ਜਿਹਾ ਪਾਣੀ ਛੱਡ ਦਿੱਤਾ ਸੀ, ਇਸ ਲਈ ਮੈਨੂੰ ਹੋਰ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪਈ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਕੋਈ ਦੇਖੋ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਕੀਮਾ ਗੋਭੀ ਮਟਰ ਬਣਾਉਣ ਨੂੰ, ਬਹੁਤ ਥੋੜਾ ਹੀ ਟਾਈਮ ਲੱਗਦਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਜਿਹੜੀ ਸਬਜ਼ੀ ਹੈਗੀ ਹੈ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਦੇਖੋ ਗੋਭੀ ਨੂੰ ਮੈਂ ਮਟਰ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਜਿਵੇਂ ਕਿ ਮੈਂ ਤੁਹਾਨੂੰ ਕਿਹਾ ਸੀ ਮੈਂ ਇਸ ਦੇ ਵਿੱਚ ਪਾਣੀ ਨਹੀਂ ਐਡ ਕਰਾਂਗੀ, ਕਿਉਂਕਿ ਮੈਂ ਇਹ ਗੋਭੀ ਜਿਹੜੀ ਬਣਾਈ ਸੀ ਇਸਨੇ ਆਪਣਾ ਪਾਣੀ ਛੱਡ ਦਿੱਤਾ ਸੀ। ਤੇ ਹੁਣ ਇਸ ਸਟੇਜ ਤੇ ਅਬ ਮੈਂ ਇਸ ਦੇ ਵਿੱਚ ਪਾ ਰਹੀ ਹਾਂ ਹਰਾ ਧਨੀਆ ਤੇ ਗਰਮ ਮਸਾਲਾ। ਇਹ ਵੀ ਇਸੇ ਸਟੇਜ ਦੇ ਉੱਪਰ ਹੀ ਪਾ ਦੇਣਾ। ਮੈਂ ਅੱਧਾ ਚਮਚ ਗਰਮ ਮਸਾਲਾ ਪਾਇਆ, ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ।
ਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਇਸ ਨੂੰ ਮੈਂ ਢੱਕ ਕੇ ਤਿੰਨ ਚਾਰ ਮਿੰਟ ਲਈ ਲੋ ਫਲੇਮ ਦੇ ਉੱਪਰ ਪਕਾਵਾਂਗੀ। ਲੋ ਫਲੇਮ ਦੇ ਉੱਪਰ ਜਿਹੜੀ ਇਹ ਗੋਭੀ ਹੈਗੀ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਗਲ ਜਾਏਗੀ। ਤੇ ਮਿਕਸ ਮੈਂ ਕਰ ਲਿੱਤਾ ਹੈ ਤੇ ਇਸ ਨੂੰ ਹੁਣ ਮੈਂ ਢੱਕ ਦਿੱਤਾ ਹੈ ਤਿੰਨ ਚਾਰ ਮਿੰਟ ਦੇ ਵਾਸਤੇ। ਤੇ ਤੁਸੀਂ ਦੇਖੋ, ਇੱਥੇ ਮੈਨੂੰ ਤਿੰਨ ਚਾਰ ਮਿੰਟ ਹੋ ਗਏ ਹੋਏ ਨੇ। ਗੋਭੀ ਜਿਹੜੀ ਹੈਗੀ ਹੈ ਕਿੰਨੇ ਵਧੀਆ ਤਰੀਕੇ ਦੇ ਨਾਲ ਗਲ ਚੁੱਕੀ ਹੋਈ ਹੈ, ਕਿਉਂਕਿ ਆਪਾਂ ਇਸ ਨੂੰ ਚੋਪਰ ਦੇ ਵਿੱਚ ਬਰੀਕ ਬਰੀਕ ਚੌਪ ਕਰ ਲਿੱਤਾ ਹੋਇਆ ਸੀ। ਬਹੁਤ ਹੀ ਜ਼ਿਆਦਾ ਟੇਸਟੀ ਜ਼ਬਰਦਸਤ ਸਬਜ਼ੀ ਬਣ ਚੁੱਕੀ ਹੋਈ ਹੈ। ਸਵੇਰ ਦੇ ਨਾਸ਼ਤੇ ਦੇ ਵਿੱਚ ਜਦੋਂ ਪਰੌਂਠੀਆਂ ਹੋਣ ਤੇ ਕੀਮਾ ਗੋਭੀ ਮਟਰ ਦੀ ਸਬਜ਼ੀ ਹੋਵੇ ਤਾਂ ਬਹੁਤ ਹੀ ਜ਼ਿਆਦਾ ਸਵਾਦ ਆ ਜਾਂਦਾ ਹੈ। ਤੇ ਦੇਖੋ ਕਿੰਨੀ ਹੀ ਜ਼ਿਆਦਾ ਟੇਸਟੀ ਕੀਮਾ ਗੋਭੀ ਮਟਰ ਦੀ ਸਬਜ਼ੀ ਬਣ ਚੁੱਕੀ ਏ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਤੋਂ ਮਿਲਾਂਗੇ ਇੱਕ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।